ਰਾਜਸਥਾਨ ਦੀ ਇੱਕ ਬਹੁਤ ਹੀ ਮਸ਼ਹੂਰ ਟੂਰਿਸਟ ਜਗ੍ਹਾ ਵਾ, ਇੱਕ ਬਹੁਤ ਵੱਡਾ ਸ਼ਹਿਰ ਆ ਜੈਸਲਮੇਰ। ਜੈਸਲਮੇਰ ਦੇ ਵਿੱਚ ਜੇ ਆਪਾਂ ਪਾਕਿਸਤਾਨ ਦੇ ਬਾਰਡਰ ਵੱਲ ਨੂੰ ਚੱਲਣਾ ਸਟਾਰਟ ਹੁੰਨੇ ਆ ਤਾਂ ਪੂਰਾ ਮਾਰੂਥਲ ਸਟਾਰਟ ਹੋ ਜਾਂਦਾ ਤੇ ਪਾਕਿਸਤਾਨ ਦੇ ਬਾਰਡਰ ਤੋਂ ਸਿਰਫ ਥੋੜੀ ਕੁ ਇੱਧਰ ਹੀ ਜਾ ਕੇ ਦੋ ਬਹੁਤ ਛੋਟੇ ਪਿੰਡ ਪੈਂਦੇ ਆ, ਇੱਕ ਲੌਂਗੇਵਾਲਾ ਤੇ ਦੂਸਰਾ ਤੈਨੌਤ। ਲੌਂਗੇਵਾਲਾ ਉਹੀ ਜਗ੍ਹਾ ਵਾ ਜਿੱਥੇ ਬਾਰਡਰ ਫਿਲਮ ਦੀ ਸ਼ੂਟਿੰਗ ਵੀ ਹੋਈ ਆ ਤੇ ਇੱਥੇ ਹੀ ਬਾਰਡਰ ਫਿਲਮ ਦੀ ਅਸਲੀ ਲੜਾਈ ਵੀ ਹੋਈ ਸੀ। ਜੇ ਤੁਸੀਂ ਕਦੇ ਲੌਂਗੇਵਾਲਾ ਤੈਨੌਤ ਵਾਲੇ ਏਰੀਏ ਦੇ ਵੱਲ ਗਏ ਹੋਵੋਗੇ ਤਾਂ ਤੁਸੀਂ ਇੱਕ ਚੀਜ਼ ਜ਼ਰੂਰ ਉੱਥੇ ਨੋਟ ਕੀਤੀ ਹੋਊਗੀ ਕਿ ਇਹ ਪੂਰਾ ਦਾ ਪੂਰਾ ਏਰੀਆ ਆਲਮੋਸਟ ਸੁਨਸਾਨ ਆ। ਜੇ ਦਿਨੇ ਵੀ ਜਾਓਗੇ ਤਾਂ ਬਹੁਤ ਦੂਰ ਦੂਰ ਤੱਕ ਤੁਹਾਨੂੰ ਕੋਈ ਵੀ ਇਨਸਾਨ ਉੱਥੇ ਨਜ਼ਰ ਨਹੀਂ ਆਊਗਾ। ਹੁਣ ਤੱਕ ਇਹਨਾਂ ਦੋਨੇ ਪਿੰਡਾਂ ਨੂੰ, ਲੌਂਗੇਵਾਲਾ ਤੇ ਤਨੌਤ ਨੂੰ, ਇੰਡੀਅਨ ਲੋਕ ਬਹੁਤ ਹੀ ਇੱਜ਼ਤ ਦੇ ਨਾਲ ਯਾਦ ਕਰਦੇ ਸੀ, ਲੌਂਗੇਵਾਲਾ ਦੇ ਵਿੱਚ ਹੋਈ ਉਸ ਲੜਾਈ ਦੇ ਕਰਕੇ ਤੇ ਇੰਡੀਅਨ ਫੌਜੀਆਂ ਦੀ ਦਿਖਾਈ ਉਸ ਬਹਾਦਰੀ ਦੇ ਕਾਰਨ। ਅੱਜ ਵੀ ਜੇ ਤੁਸੀਂ ਉੱਥੇ ਜਾਓਗੇ ਤਾਂ ਪਾਕਿਸਤਾਨ ਦੀ ਆਰਮੀ ਦੇ ਟੁੱਟੇ ਹੋਏ ਟੈਂਕ ਤੇ ਉਹਨਾਂ ਦੀਆਂ ਕਾਰਾਂ ਤੇ ਉਹਨਾਂ ਦੀਆਂ ਜੀਪਾਂ ਉੱਥੇ ਅੱਜ ਵੀ ਖੜੀਆਂ ਨੇ। ਪਰ ਹੁਣ ਤੋਂ ਕੁਝ ਦਿਨ ਪਹਿਲਾਂ ਇਸੇ ਏਰੀਏ ਤੋਂ ਇੱਕ ਵੀਡੀਓ ਵਾਇਰਲ ਹੁੰਦਾ। ਇਹ ਵੀਡੀਓ ਨਾਰਮਲ ਕਿਸੇ ਸੋਸ਼ਲ ਵੈਬਸਾਈਟ ਦੇ ਉੱਪਰ ਨਹੀਂ, ਬਲਕਿ ਕਿਸੇ ਇਹੋ ਜਿਹੀ ਵੈਬਸਾਈਟ ਦੇ ਉੱਪਰ ਵਾਇਰਲ ਹੋਇਆ ਜਿੱਥੇ ਬਹੁਤ ਸਾਰੇ ਇਸ ਤਰ੍ਹਾਂ ਦੇ ਲੋਕ ਅਸ਼ਲੀਲ ਵੀਡੀਓ ਅਪਲੋਡ ਕਰਦੇ ਆ। ਇਸ ਵੀਡੀਓ ਦੇ ਵਿੱਚ ਐਸਾ ਕੀ ਖਾਸ ਸੀ ਕਿ ਇਹ ਇੰਨਾ ਕੁ ਜ਼ਿਆਦਾ ਵਾਇਰਲ ਹੋ ਜਾਂਦਾ? ਤਾਂ ਇਸ ਵੀਡੀਓ ਦੇ ਵਿੱਚ ਇਹ ਖਾਸ ਸੀ, ਇੱਕ ਤਾਂ ਇਹ ਸੀਗਾ ਇਸੇ ਏਰੀਏ ਦਾ, ਤੈਨੌਤ ਦਾ। ਦੂਸਰੀ ਚੀਜ਼ ਆ, ਇਸ ਅਸ਼ਲੀਲ ਵੀਡੀਓ ਦੇ ਵਿੱਚ ਜਿਹੜੇ ਦੋ ਇਨਸਾਨ ਅਸ਼ਲੀਲ ਹਰਕਤਾਂ ਜਾਂ ਪੂਰਾ ਦਾ ਪੂਰਾ ਜਿਸਮਾਨੀ ਸੰਬੰਧ ਵਗੈਰਾ ਬਣਾਉਂਦੇ ਦਿਖਾਈ ਦਿੰਦੇ ਆ, ਉਹਨਾਂ ਦੇ ਵਿੱਚੋਂ ਇੱਕ ਹੈ 70 ਸਾਲ ਦਾ ਇਸੇ ਏਰੀਏ ਦਾ ਬਜ਼ੁਰਗ, ਜਿਹੜਾ ਉੱਥੇ ਹੀ ਬੱਕਰੀਆਂ ਵਗੈਰਾ ਆਪਣੀਆਂ ਚਰਾ ਰਿਹਾ ਸੀ। ਤੇ ਦੂਸਰੀ ਇਸ ਵੀਡੀਓ ਦੇ ਵਿੱਚ ਦਿਖਦੀ ਆ ਇੱਕ ਬਿਲਕੁਲ ਨੌਜਵਾਨ ਲੜਕੀ, ਜਿਹੜੀ ਲੱਗ ਰਿਹਾ ਕਿ ਕਿਸੇ ਸ਼ਹਿਰ ਦੀ ਪੜ੍ਹੀ ਲਿਖੀ ਲੜਕੀ ਹੋ ਸਕਦੀ ਆ। ਇਸ ਵੀਡੀਓ ਦੇ ਵਿੱਚ ਇਸ ਲੜਕੀ ਦਾ ਜਿਹੜਾ ਫੇਸ ਆ ਉਹ ਬਲਰ ਆ, ਉਹਨੂੰ ਛੁਪਾਇਆ ਗਿਆ, ਪਰ ਇਸ ਬਜ਼ੁਰਗ ਇਨਸਾਨ ਦਾ ਚਿਹਰਾ ਨਹੀਂ ਛੁਪਾਇਆ ਗਿਆ। ਇਹ ਵੀਡੀਓ ਵਾਇਰਲ ਹੋਣ ਤੋਂ ਬਾਅਦ ਕਿਤੇ ਨਾ ਕਿਤੇ ਕਿਸੇ ਪੁਆਇੰਟ ਦੇ ਉੱਪਰ ਜਾ ਕੇ ਇਸ ਬਜ਼ੁਰਗ ਇਨਸਾਨ ਦੇ ਪਰਿਵਾਰ ਵਾਲਿਆਂ ਤੱਕ ਵੀ ਪਹੁੰਚਦਾ ਤੇ ਉਹ ਆਪਣੀ ਇਸ ਬਜ਼ੁਰਗ ਨੂੰ ਇਹੋ ਜਿਹਾ ਕੰਮ ਕਰਦੇ ਹੋਏ ਦੇਖ ਲੈਂਦੇ ਆ। ਫੌਰਨ ਇਸ ਬਜ਼ੁਰਗ ਦੇ ਪਰਿਵਾਰ ਵਾਲੇ ਪਹੁੰਚਦੇ ਆ ਤੈਨੌਤ ਪੁਲਿਸ ਸਟੇਸ਼ਨ ਤੇ ਉੱਥੇ ਜਾ ਕੇ ਕੰਪਲੇਂਟ ਲਿਖਾਈ ਜਾਂਦੀ ਆ। ਇਹ ਕਹਾਣੀ ਇੱਥੇ ਖਤਮ ਨਹੀਂ ਹੁੰਦੀ, ਇੱਥੋਂ ਤਾਂ ਇਹ ਕ੍ਰੇਜ਼ੀ ਕਹਾਣੀ ਸ਼ੁਰੂ ਹੁੰਦੀ ਆ। ਤੇ ਇਹ ਕਹਾਣੀ ਦਾ ਸ਼ੁਰੂਆਤ ਕਿੱਥੋਂ ਹੋਈ ਆ? ਉਹ ਹੋਈ ਆ ਰਾਜਸਥਾਨ ਨਹੀਂ ਬਲਕਿ ਯੂਪੀ ਦੇ ਇੱਕ ਏਰੀਏ ਲਲਿਤਪੁਰ ਤੋਂ, ਇਸ ਤੋਂ ਬਹੁਤ ਸਾਲ ਪਹਿਲਾਂ। ਲਲਿਤਪੁਰ ਦੇ ਵਿੱਚ ਇੱਕ ਮਿਡਲ ਕਲਾਸ ਮਿਹਨਤ ਕਰਨ ਵਾਲੇ ਲੋਕਾਂ ਦਾ ਇੱਕ ਪਰਿਵਾਰ ਆ, ਜੈਨ ਧਰਮ ਦੇ ਨਾਲ ਸੰਬੰਧ ਰੱਖਣ ਵਾਲਾ। ਸਾਊ ਸ਼ਰੀਫ ਬੰਦੇ ਨੇ, ਮਿਹਨਤ ਕਰਕੇ ਆਪਣਾ ਗੁਜ਼ਾਰਾ ਕਰ ਰਹੇ ਆ। ਇਹਨਾਂ ਦੇ ਘਰ ਇੱਕ ਬੇਟੀ ਦਾ ਜਨਮ ਹੁੰਦਾ ਜਿਹਦਾ ਨਾਮ ਰੱਖਿਆ ਜਾਂਦਾ ਸਮ੍ਰਿਤੀ। ਸਮ੍ਰਿਤੀ ਪੜ੍ਹਨ ਦੇ ਵਿੱਚ ਸ਼ੁਰੂ ਤੋਂ ਬੜੀ ਇੰਟੈਲੀਜੈਂਟ ਆ। ਇਸੇ ਕਰਕੇ ਉਹਦੇ ਪਿਤਾ ਆਪਣਾ ਪੇਟ ਕੱਟ-ਕੱਟ ਕੇ, ਘਰ ਦੇ ਬਾਕੀ ਖਰਚਿਆਂ ਦੇ ਵਿੱਚੋਂ ਪੈਸੇ ਬਚਾ ਕੇ ਸਮ੍ਰਿਤੀ ਨੂੰ ਇੰਡੀਆ ਦੇ ਇੱਕ ਟੌਪ ਇੰਜੀਨੀਅਰਿੰਗ ਕਾਲਜ ਤੋਂ ਇੰਜੀਨੀਅਰਿੰਗ ਕਰਵਾਉਂਦੇ ਆ।
ਸਮ੍ਰਿਤੀ ਬੀਟੈਕ ਕਰ ਚੁੱਕੀ ਆ, ਸੌਫਟਵੇਅਰ ਇੰਜੀਨੀਅਰ ਹੈਗੀ ਆ ਉਹ, ਤੇ ਉਹਦੀ ਇੰਜੀਨੀਅਰਿੰਗ ਦੀ ਪੜ੍ਹਾਈ ਵੀ ਇੱਕ ਬਹੁਤ ਤਕੜੇ ਕਾਲਜ ਤੋਂ ਹੋਈ ਆ। ਇਸੇ ਕਰਕੇ ਸਮ੍ਰਿਤੀ ਨੂੰ ਆਪਣੀ ਪੜ੍ਹਾਈ ਪੂਰੀ ਕਰਨ ਸਾਰ ਹੀ 25 ਲੱਖ ਰੁਪਏ ਦਾ ਪੈਕੇਜ ਮਿਲ ਜਾਂਦਾ ਤੇ ਉਹ ਨੋਇਡਾ ਮੂਵ ਹੋ ਜਾਂਦੀ ਆ। ਨੋਇਡਾ ਕੰਮ ਕਰਨ ਦੇ ਦੌਰਾਨ ਆਪਣੇ ਆਫਿਸ ਦੇ ਵਿੱਚ ਹੀ ਸਮ੍ਰਿਤੀ ਦੀ ਮੁਲਾਕਾਤ ਹੁੰਦੀ ਆ ਸ਼ਾਨੂ ਕੁਮਾਰ ਨਾਮ ਦੇ ਇੱਕ ਬਿਹਾਰੀ ਨੌਜਵਾਨ ਦੇ ਨਾਲ। ਉਹ ਵੀ ਇਸੇ ਆਫਿਸ ਦੇ ਵਿੱਚ ਬਤੌਰ ਇੰਜੀਨੀਅਰ ਕੰਮ ਕਰ ਰਿਹਾ ਸੀ। ਥੋੜੀ ਦੇਰ ਦੇ ਵਿੱਚ ਹੀ ਇਹ ਦੋਨੇ ਇੱਕ ਰਿਲੇਸ਼ਨਸ਼ਿਪ ਦੇ ਵਿੱਚ ਆ ਜਾਂਦੇ ਆ ਤੇ ਨੋਇਡਾ ਦੇ ਵਿੱਚ ਹੀ ਕਿਸੇ ਫਲੈਟ ਦੇ ਵਿੱਚ ਲਿਵ ਇਨ ਰਿਲੇਸ਼ਨ ਦੇ ਵਿੱਚ ਰਹਿਣਾ ਸ਼ੁਰੂ ਕਰ ਦਿੰਦੇ ਆ। ਨੌਜਵਾਨ ਜੋੜਾ ਵਾ, ਬਹੁਤ ਸਾਰੀਆਂ ਇਹਨਾਂ ਦੀਆਂ ਖੁਆਇਸ਼ਾਂ ਨੇ। ਉਹਨਾਂ ਦੇ ਵਿੱਚ ਸਭ ਤੋਂ ਮੇਨ ਇਸ ਟਾਈਮ ਇਹਨਾਂ ਦੀ ਜ਼ਿੰਦਗੀ ਦੇ ਵਿੱਚ ਕੀ ਚੱਲ ਰਿਹਾ ਵਾ? ਇੱਕ ਕਾਮ ਵਾਸਨਾ ਨੂੰ ਪੂਰਾ ਕਰਨ ਦਾ ਦੌਰ, ਇੱਕ ਸਰੀਰਕ ਭੁੱਖ। ਹੁਣ ਉਸੇ ਹੀ ਸਰੀਰਕ ਭੁੱਖ ਦੇ ਚੱਲਦੇ ਹੋਏ ਇਹ ਦੋਨੇ ਜਾਣੇ ਆਪਣੇ ਫ੍ਰੀ ਟਾਈਮ ਦੇ ਵਿੱਚ ਬੈਠ ਕੇ ਬਹੁਤ ਸਾਰੀਆਂ ਅਸ਼ਲੀਲ ਵੈਬਸਾਈਟਸ ਦੇ ਉੱਪਰ ਜਾਂਦੇ ਆ, ਅਸ਼ਲੀਲ ਤਰ੍ਹਾਂ ਦੇ ਵੀਡੀਓਜ਼ ਨੂੰ ਦੇਖਦੇ ਆ। ਹੁਣ ਉੱਥੇ ਜਾ ਕੇ ਬਹੁਤ ਸਾਰੀਆਂ ਕੈਟਾਗਰੀਜ਼ ਇਹ ਦੇਖਦੇ ਆ। ਉਹਨਾਂ ਦੇ ਵਿੱਚੋਂ ਇੱਕ ਕੈਟਾਗਰੀ ਇਹਨਾਂ ਦੋਨਾਂ ਨੂੰ ਬਹੁਤ ਹੀ ਜ਼ਿਆਦਾ ਪਸੰਦ ਆਉਂਦੀ ਆ। ਉਹ ਕੈਟਾਗਰੀ ਹੈ ਜਿੱਥੇ ਇਹ ਅਸ਼ਲੀਲ ਵੀਡੀਓ ਬਣਾਉਣ ਵਾਲੀਆਂ ਲੜਕੀਆਂ ਅਲੱਗ-ਅਲੱਗ ਦੇਸ਼ਾਂ ਦੇ ਵਿੱਚ ਕਿਸੇ ਵੀ ਰੈਂਡਮ ਇਨਸਾਨ ਦੇ ਕੋਲੇ ਜਾਂਦੀਆਂ ਨੇ, ਉਹਦੇ ਨਾਲ ਗੱਲਬਾਤ ਕਰਦੀਆਂ ਨੇ, ਮਤਲਬ ਉਹਨੂੰ ਆਪਣੀ ਸੁੰਦਰਤਾ ਦੇ ਜਾਲ 'ਚ ਫਸਾਉਂਦੀਆਂ ਨੇ ਤੇ ਉਹਨੂੰ ਇਸ ਚੀਜ਼ ਦੇ ਲਈ ਮਜਬੂਰ ਕਰ ਦਿੰਦੀਆਂ ਨੇ ਕਿ ਉਹ ਉਹਨਾਂ ਦੇ ਨਾਲ ਸਰੀਰਕ ਸੰਬੰਧ ਬਣਾਵੇ। ਹੁਣ ਇੱਥੇ ਦੇਖਣ ਵਾਲੀ ਗੱਲ ਇਹ ਆ ਕਿ ਇਹ ਜਿਹੜੇ ਮਰਦ ਹੁੰਦੇ ਆ, ਇਹ ਨਾਰਮਲ ਕੋਈ ਐਕਟਰ ਨਹੀਂ ਹੈਗੇ ਹੋਰ ਐਕਟਰਾਂ ਦੀ ਤਰ੍ਹਾਂ ਜਿਹੜੇ ਇਹਨਾਂ ਫਿਲਮਾਂ 'ਚ ਨਾਰਮਲ ਕੰਮ ਕਰਦੇ ਆ। ਇਹ ਰੋਜ਼ਮਰਾ ਦੀ ਜ਼ਿੰਦਗੀ ਵਾਲੇ ਆਮ ਇਨਸਾਨ ਨੇ ਤੇ ਸ਼ਾਇਦ ਇਹੀ ਚੀਜ਼ ਇਹਨਾਂ ਦੋਨਾਂ ਨੂੰ ਬਹੁਤ ਜ਼ਿਆਦਾ ਅਟਰੈਕਟਿਵ ਲੱਗਦੀ ਆ। ਹੌਲੀ-ਹੌਲੀ ਕਰਕੇ ਇਸ ਤਰ੍ਹਾਂ ਦੇ ਵੀਡੀਓ ਦੇਖਣ ਤੋਂ ਬਾਅਦ ਸਮ੍ਰਿਤੀ ਤੇ ਸ਼ਾਨੂ ਇਹਨਾਂ ਵੀਡੀਓਜ਼ ਦੇ ਇੰਨੇ ਕੁ ਜ਼ਿਆਦਾ ਕ੍ਰੇਜ਼ੀ ਹੋ ਜਾਂਦੇ ਆ ਕਿ ਇਹ ਦੋਨੇ ਇਹ ਸੋਚਣਾ ਸ਼ੁਰੂ ਕਰਦੇ ਆ ਕਿ ਆਪਾਂ ਖੁਦ ਵੀ ਇਸ ਤਰ੍ਹਾਂ ਦੇ ਵੀਡੀਓ ਬਣਾਵਾਂਗੇ। ਤਾਂ ਹੁਣ ਇਸ ਤਰ੍ਹਾਂ ਦੇ ਵੀਡੀਓ ਬਣਾਉਣ ਦੇ ਲਈ ਜਿੱਥੇ ਇਹਨਾਂ ਨੂੰ ਕੋਈ ਪਛਾਣ ਵੀ ਨਾ ਸਕੇ, ਇਹਨਾਂ ਦੀ ਨੌਕਰੀ ਜਾਂ ਇਹਨਾਂ ਦੀ ਇੱਜ਼ਤ ਦੇ ਉੱਪਰ ਕੋਈ ਵੱਟਾ ਵੀ ਨਾ ਲੱਗੇ ਤੇ ਇਹਨਾਂ ਦਾ ਇਸ ਤਰ੍ਹਾਂ ਦੀ ਜਿਹੜੀ ਕਾਮ ਵਾਸਨਾ ਦੀ ਭੁੱਖ ਹੈਗੀ ਆ ਤੇ ਨਾਲ ਦੀ ਨਾਲ ਹੀ ਐਕਸਟਰਾ ਮਨੀ ਜਿਹੜੀ ਇਹਨਾਂ ਨੂੰ ਇੱਥੋਂ ਮਿਲੂਗੀ, ਉਹ ਸਾਰਾ ਕੁਝ ਵੀ ਪੂਰਾ ਹੁੰਦਾ ਰਵੇ, ਤਾਂ ਇਹ ਆਪਣਾ ਰੁਖ ਕਰਦੇ ਆ ਥਾਈਲੈਂਡ ਦਾ। ਹੁਣ ਉੱਥੇ ਜਾ ਕੇ ਸਮ੍ਰਿਤੀ ਤੇ ਸ਼ਾਨੂ ਦਾ ਕੰਮ ਕਰਨ ਦਾ ਤਰੀਕਾ ਕੀ ਹੈ? ਉਹ ਇਹ ਹੈ ਕਿ ਥਾਈਲੈਂਡ ਦੇ ਵਿੱਚ, ਕਿਉਂਕਿ ਥਾਈਲੈਂਡ ਵੀ ਇਹਨਾਂ ਚੀਜ਼ਾਂ ਦੇ ਲਈ ਬਹੁਤ ਹੀ ਜ਼ਿਆਦਾ ਬਦਨਾਮ ਕੰਟਰੀ ਆ, ਤੇ ਥਾਈਲੈਂਡ ਦੇ ਵਿੱਚ ਪੱਛਮੀ ਦੇਸ਼ਾਂ ਤੋਂ ਭਰ-ਭਰ ਕੇ ਗੋਰਿਆਂ ਦੇ ਜਹਾਜ਼, ਗੋਰੀਆਂ ਦੇ ਜਹਾਜ਼ ਉੱਥੇ ਆਉਂਦੇ ਰਹਿੰਦੇ ਆ, ਜਿਹੜੇ ਆਪਣੇ ਕੰਮਾਂ ਦੇ ਵਿੱਚੋਂ ਛੁੱਟੀ ਵਗੈਰਾ ਕੱਢ ਕੇ ਇੱਥੇ ਆ ਕੇ ਸਿਰਫ ਆਪਣੀ ਕਾਮ ਵਾਸਨਾ ਦੀ ਜਿਹੜੀ ਭੁੱਖ ਹੈਗੀ ਆ, ਉਹਨੂੰ ਮਿਟਾਉਣਾ ਚਾਹੁੰਦੇ ਆ। ਹੁਣ ਇਹਨਾਂ ਗੋਰਿਆਂ ਨੂੰ ਟਾਰਗੇਟ ਕਰਦੀ ਆ ਸਮ੍ਰਿਤੀ। ਇਹਨਾਂ ਲੋਕਾਂ ਨੂੰ ਇਹ ਦੋਨੇ ਜਾਣੇ ਅਪਰੋਚ ਕਰਦੇ ਆ ਤੇ ਉਸ ਤੋਂ ਬਾਅਦ ਇਹ ਜਿਹੜਾ ਕੋਈ ਵੀ ਇੱਕ ਗੋਰਾ ਹੋਊਗਾ, ਸਮ੍ਰਿਤੀ ਉਹਨੂੰ ਆਪਣੇ ਨਾਲ ਸਰੀਰਕ ਸੰਬੰਧ ਬਣਾਉਣ ਲਈ ਕਹਿੰਦੀ ਆ ਤੇ ਉਸ ਟਾਈਮ ਦੇ ਉੱਪਰ ਸ਼ਾਨੂ, ਉਹਦਾ ਆਪਣਾ ਹੀ ਬॉयਫ੍ਰੈਂਡ, ਉਹਦਾ ਆਪਣਾ ਪਾਰਟਨਰ ਇਹਨਾਂ ਦੇ ਵੀਡੀਓ ਬਣਾਉਣੇ ਸ਼ੁਰੂ ਕਰ ਦਿੰਦਾ। ਇਸ ਤਰ੍ਹਾਂ ਬਣਾਏ ਹੋਏ ਵੀਡੀਓ ਇਹ ਦੋਨੇ ਜਾਣੇ ਬਹੁਤ ਸਾਰੀਆਂ ਜਿਹੜੀਆਂ ਵੈਸਟਰਨ ਇਸ ਤਰ੍ਹਾਂ ਦੀਆਂ ਵੈਬਸਾਈਟਸ ਹੁੰਦੀਆਂ ਨੇ, ਉਹਨਾਂ ਦੇ ਉੱਪਰ ਅਪਲੋਡ ਕਰਦੇ ਆ। ਤਕਰੀਬਨ 3 ਸਾਲ ਇਹ ਦੋਨੇ ਇੰਡੀਆ ਦੇ ਇੰਜੀਨੀਅਰ ਜਿਹੜੇ ਕਿ ਹੁਣ ਇੱਕ ਤਰ੍ਹਾਂ ਨਾਲ ਟੋਟਲ ਡਿਫਰੈਂਟ ਇੰਡਸਟਰੀ ਦੇ ਵਿੱਚ ਜਾ ਚੁੱਕੇ ਆ। 3 ਸਾਲ ਪੂਰੇ ਥਾਈਲੈਂਡ ਦੇ ਵਿੱਚ ਹੀ ਰੁਕੇ ਰਹਿੰਦੇ ਆ ਤੇ ਇਸ ਤਰ੍ਹਾਂ ਦੇ ਕੰਮ ਹੀ ਕਰਦੇ ਆ। ਫਾਈਨਲੀ ਜਦੋਂ ਉਹਨਾਂ ਨੂੰ ਇਹ ਦਿਖਦਾ ਕਿ ਇਸ ਕਰੀਅਰ ਦੇ ਵਿੱਚ ਬਹੁਤ ਜ਼ਿਆਦਾ ਉਹਨਾਂ ਨੂੰ ਪੈਸਾ ਮਿਲ ਰਿਹਾ ਵਾ, ਪਰ ਕੁਝ ਹੋਰ ਵਾਇਰਲ ਕਰਨ ਦੀ ਭਾਲ ਦੇ ਵਿੱਚ, ਜ਼ਿਆਦਾ ਪੈਸਾ ਕਮਾਉਣ ਦੀ ਭਾਲ ਦੇ ਵਿੱਚ, ਕਿਉਂਕਿ ਇਹ ਚੀਜ਼ਾਂ ਥਾਈਲੈਂਡ ਦੇ ਸਮਾਜ ਦੇ ਵਿੱਚ ਕੁਝ ਹੱਦ ਤੱਕ ਮੰਨੀਆਂ ਜਾ ਸਕਦੀਆਂ, ਪਰ ਇੰਡੀਆ ਵਰਗੇ ਕੰਟਰੀ 'ਚ ਕਦੇ ਕਿਸੇ ਨੇ ਨਾ ਸੁਣੀਆਂ ਨਾ ਦੇਖੀਆਂ ਨੇ। ਤਾਂ ਹੁਣ ਸਮ੍ਰਿਤੀ ਜੈਨ ਤੇ ਸ਼ਾਨੂ ਕੁਮਾਰ ਇਹ ਦੋਨੇ ਜਾਣੇ ਸੇਮ ਇਸੇ ਚੀਜ਼ ਨੂੰ ਕਰਨ ਦੀ ਕੋਸ਼ਿਸ਼ ਕਰਨ ਦਾ ਪਲਾਨ ਬਣਾਉਂਦੇ ਆ ਇੰਡੀਆ ਦੇ ਵਿੱਚ। ਤੇ ਹੁਣ ਗੱਲ ਹੈਗੀ ਆ ਇਸੇ ਸਾਲ ਦੀ, 2025 ਦੀ। 2025 ਦੀ ਜਨਵਰੀ ਦੇ ਵਿੱਚ ਇੰਡੀਆ ਦੀ ਇੱਕ ਇਹੋ ਜਿਹੀ ਸਟੇਟ ਨੂੰ ਇਹ ਜ਼ੀਰੋਡ ਇਨ ਕਰਦੇ ਆ, ਲੱਭਦੇ ਆ, ਜਿੱਥੇ ਇਹ ਇਸ ਤਰ੍ਹਾਂ ਦੀਆਂ ਐਕਟੀਵਿਟੀਜ਼ ਕਰ ਵੀ ਸਕਣ ਪਰ ਬਹੁਤ ਜ਼ਿਆਦਾ ਲੋਕ ਉੱਥੇ ਨਾ ਹੋਣ। ਤਾਂ ਇਹਨਾਂ ਦੇ ਦਿਮਾਗ ਦੇ ਵਿੱਚ ਇੰਡੀਆ ਦੀ ਸਿਰਫ ਇੱਕੋ ਹੀ ਸਟੇਟ ਆਉਂਦੀ ਆ, ਉਹ ਹੈਗੀ ਆ ਰਾਜਸਥਾਨ। ਜਨਵਰੀ ਤੇ ਫਰਵਰੀ ਦੇ ਵਿੱਚ ਇਹ ਪੂਰੇ ਰਾਜਸਥਾਨ ਦੀਆਂ 10 ਲੋਕੇਸ਼ਨ ਤੇ ਟਰੈਵਲ ਕਰਦੇ ਆ। ਮਤਲਬ ਹੁਣ ਇੱਥੇ ਆ ਕੇ ਮੈਂ 1 ਜਾਂ 2 ਸੈਕਿੰਡ ਲਈ ਰੁਕੂੰਗਾ। ਇੱਕ ਭਾਰਤੀ ਕੁੜੀ ਆ, ਚਾਹੇ ਅਸੀਂ ਕਿੰਨੇ ਵੀ ਮਾਡਰਨ ਹੋ ਗਏ, ਚਾਹੇ ਇੰਸਟਾਗ੍ਰਾਮ ਦੇ ਉੱਪਰ ਵੀ ਬਹੁਤ ਕੁਝ ਹੋਣ ਲੱਗ ਗਿਆ, ਸਟਿਲ ਸਮ੍ਰਿਤੀ ਜੈਨ ਦਾ ਨਾਮ ਹਮੇਸ਼ਾ ਦੇ ਲਈ ਇੰਡੀਆ ਦੇ ਇਤਿਹਾਸ ਦੇ ਵਿੱਚ ਇੱਕ ਉਸ ਕੁੜੀ ਦੇ ਨਾਮ ਦੇ ਨਾਲ ਯਾਦ ਰੱਖਿਆ ਜਾਊਗਾ ਜਿਨੇ ਇਹਨਾਂ ਸਾਰੀਆਂ ਚੀਜ਼ਾਂ ਨੂੰ ਇੱਕ ਝਟਕੇ ਦੇ ਵਿੱਚ ਹੀ ਇੱਕ ਬਿਲਕੁਲ ਡਿਫਰੈਂਟ ਲੈਵਲ ਤੇ ਜਿਹੜੀ ਲੜਕੀ ਲੈ ਜਾਂਦੀ ਆ। ਜੋ ਚੀਜ਼ਾਂ ਸਮ੍ਰਿਤੀ ਜੈਨ, ਇੱਕ ਮਿਡਲ ਕਲਾਸ ਪਰਿਵਾਰ ਦੀ ਕੁੜੀ ਜਿਹੜੀ ਬਹੁਤ ਇੰਟੈਲੀਜੈਂਟ ਸੀ, ਜਿਹਦਾ ਪੈਕੇਜ 25 ਲੱਖ ਰੁਪਏ ਸਾਲਾਨਾ ਹੁੰਦਾ, ਹਰ ਮਹੀਨੇ 2 ਲੱਖ ਰੁਪਏ ਦੀ ਸੈਲਰੀ ਉਹਨੂੰ ਮਿਲਦੀ ਆ, ਉਹ ਸਿਰਫ ਵਿਊਜ਼ ਤੇ ਹੋਰ ਜ਼ਿਆਦਾ ਪੈਸੇ ਦੀ ਲਾਲਚ ਦੇ ਵਿੱਚ ਇਸ ਹੱਦ ਤੱਕ ਚਲੀ ਜਾਂਦੀ ਆ ਕਿ ਸ਼ਾਇਦ ਕੋਈ ਬਹੁਤ ਮੰਝੀ ਹੋਈ ਕੋਈ ਇਹੋ ਜਿਹੀ ਐਕਟਰੈਸ ਜਿਹੜੀ ਬਹੁਤ ਸਾਲਾਂ ਤੋਂ ਇਸ ਇੰਡਸਟਰੀ 'ਚ ਖੁਦ ਕੰਮ ਕਰ ਰਹੀ ਆ, ਉਹ ਵੀ ਸ਼ਾਇਦ ਇਹ ਚੀਜ਼ਾਂ ਨਹੀਂ ਕਰੂਗੀ। ਹੁਣ ਸਮ੍ਰਿਤੀ ਜੈਨ ਕੀ ਕਰਦੀ ਆ ਜੈਸਲਮੇਰ ਜਾਂ ਰਾਜਸਥਾਨ ਦੇ ਵਿੱਚ? ਹੁਣ ਉਹ ਸਵੇਰੇ ਨਿਕਲਦੇ ਆ ਡੇਲੀ ਆਪਣੇ ਚਿੱਟੇ ਰੰਗ ਦੀ ਕਾਰ ਦੇ ਉੱਪਰ ਆਪਣਾ ਸ਼ਿਕਾਰ ਲੱਭਣ ਦੇ ਲਈ। ਜਿੱਥੇ ਵੀ ਕਿਤੇ ਉਹਨਾਂ ਨੂੰ ਕੋਈ ਇੱਕ ਕੱਲਾ ਕਿਆਰਾ ਬੰਦਾ ਮਿਲਦਾ ਵਾ ਤਾਂ ਸਮ੍ਰਿਤੀ ਤਾਂ ਉਹਨੂੰ ਅਪਰੋਚ ਕਰਨਾ ਸ਼ੁਰੂ ਕਰਦੀ ਆ ਤੇ ਇਧਰੋਂ ਸ਼ਾਨੂ ਕੁਮਾਰ ਤਿਆਰ ਹੁੰਦਾ ਵਾ ਆਪਣੇ ਕੈਮਰੇ ਦੇ ਨਾਲ। ਤੇ ਉਸ ਤੋਂ ਬਾਅਦ ਸਮ੍ਰਿਤੀ ਜੈਨ ਉਸ ਇਨਸਾਨ ਦੇ ਨਾਲ ਜਿਸਮਾਨੀ ਸੰਬੰਧ ਬਣਾਉਂਦੀ ਆ ਤੇ ਸ਼ਾਨੂ ਕੁਮਾਰ ਇਹ ਸਾਰੀਆਂ ਚੀਜ਼ਾਂ ਨੂੰ ਰਿਕਾਰਡ ਕਰਦਾ। ਤੇ ਇਸ ਤੋਂ ਬਾਅਦ ਹੁਣ ਪਹਿਲੀ ਵਾਰ ਉਹ ਉਹਨਾਂ ਨੂੰ ਇੰਡੀਅਨ ਇਸ ਤਰ੍ਹਾਂ ਦੀਆਂ ਵੈਬਸਾਈਟਸ ਦੇ ਉੱਪਰ ਅਪਲੋਡ ਕਰਨਾ ਸ਼ੁਰੂ ਕਰਦਾ ਵਾ। ਅਗਲੀ ਚੀਜ਼, ਕਿਹੜੇ-ਕਿਹੜੇ ਲੋਕਾਂ ਨੂੰ ਇਹਨਾਂ ਨੇ ਟਾਰਗੇਟ ਕੀਤਾ, ਜਿਹੜੇ ਵੀਡੀਓ ਬਾਅਦ ਦੇ ਵਿੱਚ ਇੰਡੀਅਨ ਪੁਲਿਸ ਨੇ ਇਹਨਾਂ ਦੇ ਰਿਕਵਰ ਕੀਤੇ ਨੇ, ਉਹਨਾਂ ਦੇ ਵਿੱਚੋਂ ਇੱਕ ਹੈ ਕੋਈ ਸਿਕਿਉਰਿਟੀ ਗਾਰਡ ਕਿਸੇ ਰਾਜਸਥਾਨ ਦੇ ਇਤਿਹਾਸਿਕ ਜਗ੍ਹਾ ਦਾ। ਇੱਕ ਜਗ੍ਹਾ ਦੇ ਉੱਪਰ ਇਹ ਕਿਸੇ ਜੂਸ ਵਾਲੇ ਨੂੰ ਰੋਕਦੇ ਆ ਤੇ ਉਸ ਜੂਸ ਵਾਲੇ ਦੇ ਨਾਲ ਸਮ੍ਰਿਤੀ ਜੈਨ ਸਰੀਰਕ ਸੰਬੰਧ ਬਣਾਉਂਦੀ ਆ। ਪਰ ਹੁਣ ਜਿਹੜਾ ਵੀਡੀਓ ਇਹਨਾਂ ਦਾ ਵਾਇਰਲ ਹੁੰਦਾ ਵਾ, ਉਹ 70 ਸਾਲ ਦੇ ਉਸ ਬਜ਼ੁਰਗ ਦਾ ਜਿਹੜਾ ਤੈਨੌਤ ਦੇ ਏਰੀਏ ਦੇ ਵਿੱਚ ਹੋਇਆ ਵਾ। ਉਸ ਟਾਈਮ ਦੇ ਉੱਪਰ ਇਹ ਦੋਨੇ ਜਦੋਂ ਉੱਥੇ ਫਿਰ ਰਹੇ ਆ ਤਾਂ ਉਸ ਟਾਈਮ ਦੇ ਉੱਪਰ ਸਮ੍ਰਿਤੀ ਪੂਰੀ ਤਰ੍ਹਾਂ ਦੇ ਨਾਲ ਨਗਨ ਹਾਲਤ ਵਿੱਚ ਸੀ, ਉਹਦੇ ਸਰੀਰ ਦੇ ਉੱਪਰ ਇੱਕ ਵੀ ਕੱਪੜਾ ਨਹੀਂ ਸੀ। ਤੇ ਦੂਸਰੇ ਪਾਸੇ ਆਪਾਂ ਖੁਦ ਗੱਲ ਕਰ ਰਹੇ ਹਾਂ ਕਿ ਅੱਜ ਕੱਲ੍ਹ ਦੇ ਆਪਣੇ ਸਮਾਜ ਦੇ ਵਿੱਚ ਲੜਕੀਆਂ ਦੀ, ਔਰਤਾਂ ਦੀ ਇੱਜ਼ਤ, ਉਹਨਾਂ ਦੀ ਸੁਰੱਖਿਆ ਜਿਹੜੀ ਆ, ਉਹਦਾ ਹਾਲਤ ਬੁਰੀ ਹੋਈ ਹੋਈ ਆ।
ਕਿੰਨੀਆਂ ਆਪਾਂ ਡੇਲੀ ਇਸ ਤਰ੍ਹਾਂ ਦੀਆਂ ਘਟਨਾਵਾਂ ਸੁਣਦੇ ਹਾਂ। ਤੇ ਦੂਸਰੇ ਪਾਸੇ ਇੱਕ ਲੜਕੀ ਆ ਜਿਹੜੀ ਪੂਰੀ ਨਗਨ ਅਵਸਥਾ ਦੇ ਵਿੱਚ ਖੁੱਲ੍ਹੇਆਮ ਦਿਨ ਦਿਹਾੜੇ ਆਪਣੀ ਕਾਰ ਦੇ ਵਿੱਚ ਟਰੈਵਲ ਕਰ ਰਹੀ ਆ। ਪੁਲਿਸ ਦੇ ਅਕੋਰਡਿੰਗ ਇੰਡੀਆ ਦੇ ਵਿੱਚ ਸਿਰਫ ਉਸ ਮਹੀਨੇ ਡੇਢ ਮਹੀਨੇ ਦੇ ਦਰਮਿਆਨ ਇਹ ਦੋਨੇ ਜਾਣੇ 30 ਤੋਂ ਜ਼ਿਆਦਾ ਵੀਡੀਓ ਬਣਾਉਂਦੇ ਆ, ਜਿਨ੍ਹਾਂ ਦੇ ਵਿੱਚੋਂ 10 ਇਹ ਅਪਲੋਡ ਕਰ ਚੁੱਕੇ ਹੁੰਦੇ ਆ। ਪਰ ਕਿਉਂਕਿ ਉਹ ਵਿਊਜ਼ ਦੀ ਗੇਮ ਆ, ਜਿੰਨੇ ਜ਼ਿਆਦਾ ਵਿਊਜ਼ ਹੋਣਗੇ ਉਨੇ ਹੀ ਜ਼ਿਆਦਾ ਤੁਹਾਨੂੰ ਪੈਸੇ ਮਿਲਣਗੇ। ਤਾਂ ਇੱਥੇ ਆ ਕੇ ਸਮ੍ਰਿਤੀ ਕੁਝ ਐਕਸਟਰਾ ਕਰਨਾ ਚਾਹੁੰਦੀ ਆ, ਕੁਝ ਡਿਫਰੈਂਟ ਕਰਨਾ ਚਾਹੁੰਦੀ ਆ। ਤਾਂ ਡਿਫਰੈਂਟ ਕਰਨ ਦੇ ਚੱਕਰ ਦੇ ਵਿੱਚ ਇੱਕ ਤਾਂ ਉਹ ਟਾਰਗੇਟ ਕਰਦੀ ਆ ਇੱਕ ਬਿਲਕੁਲ ਔਡ ਮੈਨ ਨੂੰ, ਇੱਕ 70 ਸਾਲ ਦੇ ਬਜ਼ੁਰਗ ਨੂੰ ਜਿਹੜਾ ਇਸ ਮਾਰੂਥਲ ਦੇ ਵਿੱਚ ਆਪਣੀਆਂ ਬੱਕਰੀਆਂ ਚਰਾ ਰਿਹਾ ਸੀ। ਦੂਸਰੀ ਚੀਜ਼, ਪਹਿਲੀ ਵਾਰੀ ਆਪਣੇ ਕਿਸੇ ਵੀਡੀਓ ਦੇ ਵਿੱਚ ਸਮ੍ਰਿਤੀ ਜੈਨ ਸਾਹਮਣੇ ਵਾਲੇ ਇਨਸਾਨ ਦਾ ਜਿਹਦੇ ਨਾਲ ਉਹ ਸੰਬੰਧ ਬਣਾਉਂਦੀ ਆ, ਉਹਦਾ ਚਿਹਰਾ ਬਲਰ ਨਹੀਂ ਕਰਦੀ, ਉਹਦਾ ਚਿਹਰਾ ਲੋਕਾਂ ਨੂੰ ਦਿਖਣ ਦਿੰਦੀ ਆ। ਇਹੀ ਦੋ ਕਾਰਨ ਰਹਿੰਦੇ ਆ। ਇਹ ਵਾਲਾ ਵੀਡੀਓ ਫੌਰਨ ਅੱਗ ਦੀ ਤਰ੍ਹਾਂ ਵਾਇਰਲ ਹੋ ਜਾਂਦਾ, ਪਰ ਵਾਇਰਲ ਹੋਣ ਤੋਂ ਬਾਅਦ ਸਿਰਫ ਉੱਥੋਂ ਤੱਕ ਹੀ ਨਹੀਂ ਰਹਿੰਦਾ ਜਿੱਥੋਂ ਤੱਕ ਸਮ੍ਰਿਤੀ ਤੇ ਸ਼ਾਨੂ ਇਹਨੂੰ ਚਾਹੁੰਦੇ ਸੀ, ਉਸ ਤੋਂ ਅੱਗੇ ਵੀ, ਕਿਉਂਕਿ ਹਿੰਦੀ ਦਾ ਜਿਵੇਂ ਮੁਹਾਵਰਾ ਕਿ ਬਾਤ ਨਿਕਲੀ ਤੋਂ ਦੂਰ ਤੱਕ ਜਾਏਗੀ, ਤਾਂ ਜਿਹੜੀ ਗੱਲ ਆ ਉਹ ਬਹੁਤ ਦੂਰ ਤੱਕ ਪਹੁੰਚਦੀ ਆ। ਉਹ ਫਾਈਨਲੀ ਪਹੁੰਚ ਜਾਂਦੀ ਆ ਉਸੇ ਬਜ਼ੁਰਗ ਦੇ ਘਰ ਤੱਕ ਤੇ ਉਸ ਤੋਂ ਬਾਅਦ ਰਾਜਸਥਾਨ ਪੁਲਿਸ ਤੱਕ। ਨਾਰਮਲੀ ਮੈਂ ਇਸ ਤਰ੍ਹਾਂ ਦੇ ਵੀਡੀਓ ਨਹੀਂ ਬਣਾਉਂਦਾ। crime ਦੇ ਵੀ ਬਹੁਤ ਸਾਰੇ ਵੀਡੀਓ ਹੁੰਦੇ ਆ ਜਿਨ੍ਹਾਂ ਦੇ ਵਿੱਚ ਜਿਸਮਾਨੀ ਸੰਬੰਧਾਂ ਦੇ ਜ਼ਿਕਰ ਬਹੁਤ ਜ਼ਿਆਦਾ ਹੁੰਦੇ ਆ, ਪਰ ਮੈਂ ਓਨੈਸਟਲੀ ਕਹਾਂ, ਇਹ ਜਿਹੜਾ ਕੇਸ ਆ ਸਮ੍ਰਿਤੀ ਜੈਨ ਦਾ, ਮੈਂ ਜਦੋਂ ਕੁਝ ਵੀ ਨਵਾਂ ਲੱਭ ਰਿਹਾ ਸੀ, ਕੋਈ ਕੇਸ ਵਗੈਰਾ ਲੱਭ ਰਿਹਾ ਸੀ, ਤਾਂ ਇਹ ਚੀਜ਼ ਜਦੋਂ ਹੀ ਮੇਰੇ ਸਾਹਮਣੇ ਆਈ, ਮੈਂ ਇਹਦੀਆਂ ਡਿਟੇਲਸ ਪੜ੍ਹੀਆਂ ਤਾਂ ਮੈਂ ਹੈਰਾਨ ਹੋ ਗਿਆ। ਤਾਂ ਮੈਂ ਉਸੇ ਟਾਈਮ ਸੋਚ ਲਿਆ ਕਿ ਨਹੀਂ, ਇਸ ਲੜਕੀ ਦੀ ਗੱਲ ਕਰਨੀ ਜ਼ਰੂਰੀ ਆ। ਮੈਂ ਹੁਣ ਦੁਬਾਰਾ ਆਪਣੀ ਚੀਜ਼ ਨੂੰ ਰਿਪੀਟ ਕਰ ਰਿਹਾ ਵਾਂ, ਮੈਨੂੰ ਨਹੀਂ ਲੱਗਦਾ, ਬਹੁਤ ਸਾਰੇ ਨਾਮ ਆਪਾਂ ਸੁਣੇ ਨੇ ਲੋਕਾਂ ਦੇ, ਬਹੁਤ ਸਾਰੀਆਂ ਲੜਕੀਆਂ ਦਾ ਜ਼ਿਕਰ ਅਕਸਰ ਹੁੰਦਾ ਰਹਿੰਦਾ ਕਿ ਉਹ ਬਹੁਤ ਜ਼ਿਆਦਾ ਨੰਗੇਜ ਦਿਖਾਉਂਦੀਆਂ ਨੇ, ਇਸ ਤਰ੍ਹਾਂ ਦੀਆਂ ਫਿਲਮਾਂ 'ਚ ਉਹ ਕੰਮ ਕਰਦੀਆਂ ਨੇ, ਪਰ ਉਹ ਸਾਰੇ ਲੋਕਾਂ ਨੇ ਜਿੱਥੇ ਵੀ ਉਹ ਕੰਮ ਕਰ ਰਹੇ ਆ ਉਹ ਬੰਦ ਕਮਰਿਆਂ ਦੇ ਵਿੱਚ ਹੁੰਦਾ ਤੇ ਇਸ ਤਰ੍ਹਾਂ ਦੀਆਂ ਬਿਲਕੁਲ ਅਲੱਗ ਵੈਬਸਾਈਟਸ ਦੇ ਉੱਪਰ ਇਹ ਚੀਜ਼ਾਂ ਕੀਤੀਆਂ ਜਾਂਦੀਆਂ ਨੇ। ਸਮ੍ਰਿਤੀ ਜੈਨ ਨਾਮ ਦੀ ਇਹ ਇੰਜੀਨੀਅਰ ਲੜਕੀ ਇਸ ਚੀਜ਼ ਨੂੰ, ਮੈਂ ਤਾਂ ਇਹ ਕਹੂੰਗਾ ਕਿ ਆਪਣੇ ਦਮ ਤੇ, ਹੋਰ ਮੇਰੇ ਕੋਲ ਸ਼ਬਦ ਹੀ ਨਹੀਂ ਹੈਗਾ ਕੋਈ ਹੁਣ ਮਤਲਬ ਮੈਂ ਕੀ ਕਹਾਂ, ਜਾਂ ਕਹਿ ਲਓ ਆਪਣੀ ਇੰਨੀ ਬੇਸ਼ਰਮੀ ਦੇ ਨਾਲ ਇੱਕ ਬਿਲਕੁਲ ਨੈਕਸਟ ਲੈਵਲ ਤੇ ਲੈ ਜਾਂਦੀ ਆ। ਮੈਨੂੰ ਨਹੀਂ ਲੱਗਦਾ ਕਿ ਜੇ ਸਮ੍ਰਿਤੀ ਜੈਨ ਨਾ ਹੁੰਦੀ ਤਾਂ ਸ਼ਾਇਦ ਅਗਲੇ 500 ਸਾਲ ਤੱਕ ਵੀ ਕੋਈ ਵੀ ਭਾਰਤੀ, ਅਸੀਂ ਜਿੰਨੇ ਮਰਜ਼ੀ ਇੰਸਟਾਗ੍ਰਾਮ ਵਾਲੇ ਬੇਸ਼ਰਮੀ ਦੇ ਉੱਪਰ ਉਤਰੇ ਆਉਂਦੇ, ਪਰ ਮੇਰੇ ਨਹੀਂ ਖਿਆਲ ਦੇ ਵਿੱਚ ਕਦੇ ਵੀ ਇਹ ਹੁੰਦਾ ਕਿ ਕੋਈ ਲੜਕੀ ਇੰਨਾ ਹੌਸਲਾ ਕਰਦੀ ਕਿ ਸੜਕ ਦੇ ਉੱਪਰ ਜਾ ਰਹੇ ਜਾਂ ਰੇਹੜੀ ਲਾ ਰਹੇ ਜਾਂ ਕਿਸੇ ਸਿਕਿਉਰਿਟੀ ਗਾਰਡ ਜਾਂ ਕਿਸੇ ਵੀ ਹੋਰ ਮਰਦ ਨੂੰ ਇਸੇ ਤਰ੍ਹਾਂ ਓਪਨਲੀ ਉਹਦੇ ਨਾਲ ਜਿਸਮਾਨੀ ਸੰਬੰਧ ਬਣਾਉਂਦੀ ਤੇ ਕੋਈ ਇਨਸਾਨ ਉਹਦੇ ਵੀਡੀਓ ਬਣਾ ਲੈਂਦਾ। ਇਹ ਇੱਕ ਖਾਸ ਚੀਜ਼ ਸੀ ਸਮ੍ਰਿਤੀ ਜੈਨ ਦੇ ਕੇਸ ਦੇ ਵਿੱਚ ਜਿਹਨੇ ਮੈਨੂੰ ਮਜਬੂਰ ਕੀਤਾ ਇਸ ਵੀਡੀਓ ਨੂੰ ਬਣਾਉਣ ਦਾ। ਦੂਸਰੀ ਚੀਜ਼ ਇਹ ਹੈ ਕਿ ਇਹ ਨੌਜਵਾਨ ਪੀੜ੍ਹੀ ਆ, ਤੁਸੀਂ ਇਹਨਾਂ ਨੂੰ ਸਹੀ ਕਹਿ ਲਓ, ਤੁਸੀਂ ਇਹਨਾਂ ਨੂੰ ਗਲਤ ਕਹਿ ਲਓ, ਉਹ ਫਰਕ ਨਹੀਂ ਪੈਣਾ ਹੈ ਜੇ ਉਹ ਤੁਹਾਡਾ ਆਪਣਾ ਬੱਚਾ ਵਾ। ਅੱਜ ਕੱਲ੍ਹ ਦਾ ਸਿਸਟਮ ਇਸ ਤਰ੍ਹਾਂ ਦਾ ਬਣ ਚੁੱਕਿਆ ਕਿ ਬਹੁਤ ਸਾਰੇ ਨੌਜਵਾਨ ਨੇ, ਮੈਂ ਸਾਰਿਆਂ ਨੂੰ ਨਹੀਂ ਕਹਿ ਰਿਹਾ, 100 ਦੇ ਵਿੱਚੋਂ ਇੱਕ ਵੀ ਸ਼ਾਇਦ ਨਹੀਂ ਹੋਣਗੇ, ਪਰ ਉਹ ਵੀ ਬਹੁਤ ਵੱਡੀ ਗਿਣਤੀ ਹੋ ਜਾਂਦੀ ਆ। ਜੇ ਤੁਸੀਂ ਇੱਕ 1.5 ਅਰਬ ਦੀ ਆਬਾਦੀ ਦੇ ਦੇਸ਼ ਦੇ ਵਿੱਚ ਰਹਿ ਰਹੇ ਹੋ ਤਾਂ ਉਹ 1%, ਈਵਨ 0.3% ਵੀ ਬਹੁਤ ਜ਼ਿਆਦਾ ਹੋ ਜਾਂਦਾ। ਤਾਂ ਬਹੁਤ ਸਾਰੇ ਨੌਜਵਾਨ ਲੜਕੇ ਲੜਕੀਆਂ ਇਸ ਤਰ੍ਹਾਂ ਦੇ ਨੇ ਜਿਹੜੇ ਕੁਇਕ ਮਨੀ ਬਣਾਉਣ ਦੇ ਲਈ ਕਿਸੇ ਵੀ ਹੱਦ ਤੱਕ ਜਾ ਸਕਦੇ ਨੇ, ਤੇ ਉਹੀ ਐਗਜ਼ਾਮਪਲ ਇੱਥੇ ਸਾਹਮਣੇ ਆਉਂਦੀ ਆ ਸਮ੍ਰਿਤੀ ਜੈਨ ਦੇ ਕੇਸ ਦੇ ਵਿੱਚ। ਹੁਣ ਇਸ ਕੇਸ ਦੇ ਵਿੱਚ ਇੱਕ ਹੋਰ ਚੀਜ਼ ਜਿਹੜੀ ਬਹੁਤ ਹੀ ਦਿਲ ਤੋੜ ਦੇਣ ਵਾਲੀ ਆ, ਉਹ ਹੈਗੀ ਆ ਸਮ੍ਰਿਤੀ ਜੈਨ ਦੇ ਫਾਦਰ ਦਾ ਬਾਅਦ ਦੇ ਵਿੱਚ ਬਿਆਨ, ਜਦੋਂ ਉਹਨਾਂ ਨੂੰ ਪਹਿਲੀ ਵਾਰੀ ਇਹ ਪਤਾ ਲੱਗਦਾ ਕਿ ਉਹੀ ਉਹਨਾਂ ਦੀ ਬੇਟੀ ਜਿਹੜੀ ਇੱਕ ਟਾਈਮ ਤੱਕ ਇੰਨੀ ਇੰਟੈਲੀਜੈਂਟ ਸੀ, ਇੰਨੀ ਬ੍ਰਾਈਟ ਸੀ, ਆਪਣਾ ਪੇਟ ਕੱਟ-ਕੱਟ ਕੇ ਜਿਹਨੂੰ ਉਹਨਾਂ ਨੇ ਇੰਡੀਆ ਦੇ ਇੱਕ ਟੌਪ ਇੰਜੀਨੀਅਰਿੰਗ ਕਾਲਜ ਦੇ ਵਿੱਚ ਪੜ੍ਹਨ ਲਈ ਭੇਜਿਆ, ਉਹ ਇੰਜੀਨੀਅਰ ਬਣੀ ਵੀ, ਪਰ ਉਸ ਤੋਂ ਬਾਅਦ ਦੀਆਂ ਉਹਦੀਆਂ ਜੋ ਹਰਕਤਾਂ ਰਹੀਆਂ, ਨਹੀਂ, ਇਹਨਾਂ ਨੂੰ ਆਪਾਂ ਹਰਕਤਾਂ ਵੀ ਨਹੀਂ ਕਹਿ ਸਕਦੇ। ਤਾਂ ਸਮ੍ਰਿਤੀ ਜੈਨ ਦੇ ਫਾਦਰ ਆਪਣੇ ਬਿਆਨ 'ਚ ਇਹ ਕਹਿੰਦੇ ਆ ਕਿ ਮੈਂ ਸਿਰਫ ਇਹ ਚਾਹੁੰਦਾ ਸੀ ਕਿ ਮੇਰੀ ਬੇਟੀ ਵੱਡੀ ਹੋ ਕੇ ਆਪਣੇ ਪੈਰਾਂ ਦੇ ਉੱਪਰ ਖੜ੍ਹੀ ਹੋਵੇ, ਪਰ ਉਹਨੇ ਇਸ ਤਰ੍ਹਾਂ ਦੇ ਕੰਮ ਕੀਤੇ ਆ ਕਿ ਮੈਂ ਪੂਰੇ ਸਮਾਜ ਦੇ ਸਾਹਮਣੇ ਪੂਰੀ ਤਰ੍ਹਾਂ ਦੇ ਨਾਲ ਹੁਣ ਅਪਮਾਨਿਤ ਹੋ ਗਿਆ ਤੇ ਮੈਨੂੰ ਪਤਾ ਨਹੀਂ ਕਿ ਮੈਂ ਆਪਦੀ ਬਾਕੀ ਦੀ ਜ਼ਿੰਦਗੀ ਨੂੰ ਕਿਵੇਂ ਕੱਢੂੰਗਾ। ਠੀਕ ਆ, ਮਤਲਬ ਬਹੁਤ ਸਾਰੇ ਲੋਕ ਹੋਣਗੇ ਜਿਹੜੇ ਇਹ ਵੀਡੀਓ ਨੂੰ ਦੇਖਣਗੇ ਵੀ ਤੇ ਉਹਨੂੰ ਇੰਜੋਏ ਵੀ ਕਰਨਗੇ, ਮੈਂ ਬਿਲਕੁਲ ਓਪਨਲੀ ਇਹ ਚੀਜ਼ ਓਨੈਸਟ ਹੋ ਕੇ ਕਹਿ ਰਿਹਾ ਵਾਂ। ਪਰ ਦੂਸਰੇ ਪਾਸੇ ਇੱਕ ਪਿਤਾ ਦਾ ਦੁੱਖ ਵੀ ਆ, ਜਿਹਨੂੰ ਹੁਣ ਪਤਾ ਵਾ ਕਿ ਉਹਦੀ ਆਪਣੀ ਬੇਟੀ ਦੇ ਵੀਡੀਓਜ਼ ਇੰਨੇ ਦੂਰ ਤੱਕ ਪਹੁੰਚ ਚੁੱਕੇ ਆ, ਉਹੀ ਬੇਟੀ ਜਿਹਦੇ ਤੋਂ ਕਿਸੇ ਟਾਈਮ ਉਹਨਾਂ ਨੂੰ ਬਹੁਤ ਜ਼ਿਆਦਾ ਉਮੀਦਾਂ ਰਹੀਆਂ ਹੋਣਗੀਆਂ। ਸਭ ਕੁਝ ਬਦਲ ਰਿਹਾ, ਸਮਾਜਿਕ ਤਾਣਾ ਬਾਣਾ ਬਦਲ ਰਿਹਾ, ਲੋਕਾਂ ਦੇ ਪੈਸੇ ਕਮਾਉਣ ਦੇ ਤਰੀਕੇ ਬਦਲ ਰਹੇ ਆ, ਲੋਕਾਂ ਦੀਆਂ ਲੋੜਾਂ ਬਦਲ ਰਹੀਆਂ ਨੇ। ਤਾਂ ਸ਼ਾਇਦ ਉਹ ਸਭ ਕੁਝ ਦੇ ਮਲਗੋਬੇ ਦੇ ਵਿੱਚੋਂ ਜਿਹੜੀ ਚੀਜ਼ ਨਿਕਲ ਕੇ ਬਾਹਰ ਆਈ ਆ, ਉਹ ਆਉਂਦਾ ਸਮ੍ਰਿਤੀ ਜੈਨ ਦਾ ਇਹ ਵਾਲਾ ਇਸ ਤਰ੍ਹਾਂ ਦਾ ਕੇਸ। ਇਹ ਸਿਰਫ ਇੰਨੀ ਗੱਲ ਨਹੀਂ ਹੈ ਕਿ ਬਹੁਤ ਸਾਰੇ ਲੋਕ ਹੀ ਆਪਾਂ ਕਮੈਂਟਾਂ ਦੇ ਵਿੱਚ ਜਾਂ ਹੋਰ ਕਿਤੇ ਵੀ ਸਿਰਫ ਇੱਕ ਲੜਕੀ ਨੂੰ ਦੋ ਚਾਰ ਗਾਲਾਂ ਕੱਢ ਕੇ ਕੋਈ ਇਨਸਾਨ ਜਾਂ ਉਹਨੂੰ ਬੁਰਾ ਭਲਾ ਕਹਿ ਕੇ ਗੱਲ ਖਤਮ ਹੋ ਜੇ, ਨਹੀਂ, ਇਹ ਜਿਹੜਾ ਵਤੀਰਾ ਵਾ ਇਸ ਤੋਂ ਬਹੁਤ ਵੱਡਾ ਵਾ। ਅੱਜ ਸਮ੍ਰਿਤੀ ਜੈਨ ਇਹ ਕੰਮ ਕਰਨ ਵਾਲੀ ਪਹਿਲੀ ਲੜਕੀ ਬਣੀ ਆ ਇੰਡੀਆ ਦੀ, ਪਰ ਕੋਈ ਪਤਾ ਨਹੀਂ ਇਸ ਤੋਂ ਅੱਗੇ ਵਿਊਜ਼, ਛੇਤੀ ਪੈਸੇ ਦੀ ਭੁੱਖ ਦੇ ਵਿੱਚ ਕਿੰਨੀਆਂ ਹੋਰ ਲੜਕੀਆਂ ਇਸ ਰਸਤੇ ਦੇ ਉੱਪਰ ਜਾਣਗੀਆਂ। ਤਾਂ ਇਹੀ ਚੀਜ਼ ਆ ਕਿ ਆਪਣੇ ਬੱਚਿਆਂ ਦੇ ਨਾਲ ਨੇੜਤਾ ਬਣਾ ਕੇ ਰੱਖੋ। ਸਕਰੀਨ ਦੇ ਉੱਪਰ, ਫੋਨ ਦੇ ਉੱਪਰ, ਕੰਪਿਊਟਰ ਦੇ ਉੱਪਰ, ਲੈਪਟਾਪ ਦੇ ਉੱਪਰ ਉਹ ਕੀ ਕਰ ਰਹੇ ਆ, ਉਹ ਕਿੱਧਰ ਨੂੰ ਜਾ ਰਿਹਾ, ਤੁਹਾਨੂੰ ਕਦੇ ਪਤਾ ਵੀ ਨਹੀਂ ਲੱਗਣਾ ਇਸ ਤੋਂ ਪਹਿਲਾਂ ਕਿ ਉਹ ਬਹੁਤ ਹੀ ਜ਼ਿਆਦਾ ਦੂਰ ਚਲੇ ਜਾਣ। ਤਾਂ ਇਹ ਸੀਗਾ ਜੀ ਵੀਡੀਓ, ਫਿਲਹਾਲ ਦੀ ਕਹਾਣੀ ਇੰਨੀ ਹੀ ਆ, ਤੇ ਹੁਣ ਮੈਂ ਤੁਹਾਨੂੰ ਮਿਲੂੰਗਾ ਕੱਲ੍ਹ ਕਿਸੇ ਹੋਰ ਵੀਡੀਓ ਦੇ ਵਿੱਚ ਕਿਸੇ ਹੋਰ ਤਰ੍ਹਾਂ ਦੀ ਜਾਣਕਾਰੀ ਦੇ ਨਾਲ।